ਸਤਿ ਸ਼੍ਰੀ ਅਕਾਲ ਜੀ। ਅੱਜ ਜਰਮਨ ਆਏ ਨੂੰ ਦੋ ਦਿਨ ਹੋ ਗਏ ਆਪਾਂ ਨੂੰ ਅਤੇ ਅੱਜ ਇੱਕ ਹੋਰ ਨਵੇਂ ਦੇਸ਼ ਘੁੰਮਣ ਚੱਲੇ ਹਾਂ। ਪਤਾ ਮੈਨੂੰ ਵੀ ਨਹੀਂ ਕਿੱਥੇ ਜਾਣਾ ਆਪਾਂ। ਆਪਣਾ ਚਰਨਜੀਤ ਸਿੰਘ, ਜਿਹਦੇ ਨਾਲ ਆਪਾਂ ਇੱਥੇ ਜਿਹਦੇ ਘਰ ਰਹਿ ਰਹੇ, ਘੁੰਮ ਰਹੇ ਹਾਂ, ਉਹ ਲੈ ਕੇ ਜਾ ਰਿਹਾ ਆਪਾਂ ਨੂੰ ਕਿਤੇ, ਅਤੇ ਜਾ ਕੇ ਦੇਖਦੇ ਆਪਾਂ ਨੂੰ ਕਿੱਥੇ ਲੈ ਕੇ ਜਾਂਦਾ। ਇਹ ਇੱਥੇ ਜਰਮਨ ਵਿੱਚ ਹੀ ਆ ਨਾ ਸਿਰਫ, ਜਿੰਨੀ ਸਪੀਡ ਆਪਣੀ ਮਰਜ਼ੀ ਰੱਖ, ਕੋਈ ਸਪੀਡ ਲਿਮਟ ਨਹੀਂ ਇੱਥੇ,
ਆ ਪੂਰਾ ਦੱਬਦਾ ਹੈ, ਇਹ ਤੋਂ ਵੱਧ ਨਹੀਂ ਹੈਗੀ।
ਯਾਰ ਬਾਰੀ ਗਏ ਆ, ਕੈਮਰੇ ਤੇ ਲੱਗੇ ਹੋਏ ਆ।
ਸੌ ਅੱਸੀ ਅੱਸੀ।
ਕੋਈ ਸਪੀਡ ਲਿਮਟ ਨਹੀਂ ਹੈ ਨਾ ਇੱਥੇ। ਹੋਰ ਤਾਂ ਨਹੀਂ ਕਿਤੇ ਵੀ ਇਹ ਹੈਗੀ ਆਪਸ਼ਨ, ਜਰਮਨ 'ਚ ਹੀ ਆ ਸਿਰਫ ਇਹ।
ਨਹੀਂ, ਜਰਮਨੀ ਚ ਹੈ। ਦੁਨੀਆ ਦਾ ਇੱਕੋ ਹੀ ਦੇਸ਼ ਹੈ ਜਿੱਥੇ ਹੈਗੀ ਹੈ ਅਜੇ ਤੱਕ।
ਚਲੋ ਵੀ ਤਾਂ ਹੈ, ਜਿੱਦਾਂ ਤੂੰ ਦੱਸਦਾ ਸੀਗਾ ਕਿ ਇੱਥੇ ਦੀਆਂ ਕਾਰਾਂ ਇਹਨਾਂ ਦੀਆਂ ਆਪਣੀਆਂ ਸਪੋਰਟਸ ਕਾਰਾਂ ਜਾਂ ਹੋਰ ਕਾਰਾਂ ਹੈਗੀਆਂ ਆ, ਜੇ ਇੱਥੇ ਸਪੀਡ ਲਿਮਟ ਰੱਖਤੀ ਉਹ ਚਲਾਉਣੀਆਂ ਵੀ ਕਿੱਥੇ ਆ ਵੀ। ਆ ਹੁਣ ਆਪਾਂ ਇਹਦੇ ਨਾ ਆ ਗਏ ਆਪਾਂ ਲਾਸਟ ਫਲੋਰ ਤੇ, ਤੇ ਇੱਕ ਇਹਦੇ ਉੱਪਰ ਹੋ ਜਾਣਾ।
ਆ ਆ ਭਾਜੀ ਮਿੰਨੀ ਯੂਰਪ। ਆ ਆ ਜੀ ਮਿੰਨੀ, ਇਹ ਮਿੰਨੀ ਯੂਰਪ ਆ।
ਇਹ ਮਿੰਨੀ ਯੂਰਪ ਆ। ਜੇ ਹੁਣ ਪਹਿਲਾਂ ਉੱਪਰੋਂ ਵਿਊ ਦੇਖ ਲਈਏ, ਫਿਰ ਥੱਲੇ ਜਾ ਕੇ ਦੇਖਦੇ ਇਹਨੂੰ।
ਇੱਧਰ ਇੱਕ ਆ ਜੀ, ਆ ਦੇਖੋ ਮਿੰਨੀ ਯੂਰਪ ਦਿਖਦਾ ਸਾਰਾ। ਇਹ ਜੀ ਹੈਗਾ ਜੀ ਬਰਸਲ।
ਬੈਲਜੀਅਮ, ਬੈਲਜੀਅਮ ਦਾ ਬਰਸਲ ਸ਼ਹਿਰ। ਆਹੋ ਇੱਦਾਂ ਆ, ਇਹ ਟਿਕਟੋਕ ਵੀ ਬਣਦੀ ਵਿੱਚ।
Thank you.
ਚੰਨੀ ਨੂੰ ਠੇਕਾ ਦਿੱਤਾ ਹੈ ਸਾਰਾ ਵੀਡੀਓ ਬਣਾਉਣ ਦਾ।
ਤੂੰ ਤਾਂ ਕਿੱਥੇ ਨਹੀਂ ਆ?
You have big one.
किसी हाँ
ਇਹਨੂੰ ਦੇ ਦਿਓ ਫੋਟੋ।
आप हिंदी बोलते हो? आज संडे
ਆਪਾਂ ਤਾਂ ਬਾਪੂ ਜਾਣਾ
ਸ਼ੁਕਰ ਭੂਆ ਸਾਡੀ ਨੂੰ ਵੀ ਕੋਈ ਗੱਲ ਕਰਨ ਵਾਲਾ ਇੱਥੇ ਮਿਲਿਆ
मामा हो गया तो स्कूल काम
ਬੈਲਜੀਅਮ ਚ, ਇੰਡੀਆ ਦਾ ਬੰਦਾ ਮਿਲ ਗਿਆ।
ਬੈਲਜੀਅਮ ਦੇ ਵਿੱਚ, ਇੰਡੀਆ ਤੋਂ ਹਿੰਦੀ 'ਚ ਗੱਲ ਕਰਨ ਨੂੰ ਹੈ। ਭੂਆ ਹਟਦੀ ਨਾਲ ਗੱਲ ਕਰਨ ਤੋਂ ਵੀ ਹੈਂ।
ਲੋ ਗਏ ਕਿਹੋ ਜਾਂਦੀ ਵਿੱਚ। हाँ।
ਇਹਨਾਂ ਫੋਟੋ ਖਿਚਾ ਲਓ, ਇੱਕ ਫੋਟੋ ਖਿਚਾ ਲਓ ਜਿੱਤੇ ਰੱਖੂਗੇ। ਬੰਦਾ ਮਿਲਿਆ।
ਲੈ
जाना है।
ਲੈ
एक फोटो, एक फोटो आपके साथ, आपको याद रखने के लिए।
ਭੂਆ ਨਾਲ ਲੈ ਕੇ ਜਾਣਾ ਇਹਨੂੰ?
एक ओके, ये फोटो खींच दो। ਸੀਰੀਅਸ ਹੀ ਹੋ ਗਏ ਉਹ ਤਾਂ।
ਨਹੀਂ, ਸੀਰੀਅਸ ਨਹੀਂ। ਭੂਆ ਦਾ ਹੁਣ ਇਹ ਆ ਕਿ ਯਾਦੀ ਆਈ, ਉਹਨੂੰ ਕੋਈ ਭਾਸ਼ਾ ਵਾਲਾ ਮਿਲਦਾ ਨਹੀਂ।
ਅਸੀਂ ਸਾਲੇ ਅੰਗਰੇਜ਼ੀ ਬੋਲਦੇ ਆ।
ਹੁਣ ਹੁਣ ਭਾਸ਼ਾ ਕੋਈ ਇੰਗਲਿਸ਼ ਬੋਲਦਾ, ਕੋਈ ਡੱਚ।
ਓਕੇ, ਬਾਏ ਬਾਏ।
आ जाओ।
नहीं, thank you.
हमारे साथ जाना है, जाना है।
हम हम घूम आए। हम ਮਿਨੀ ਮਿਨੀ ਯੂਰਪ ਕੰਟਰੀਆਂ ਦੇ ਸਾਰਾ ਯੂਰਪ
ਕਰੀ ਮਿਸ ਕਰਦੇ ਆਪਾਂ। ਜਾ ਕਿੱਥੇ ਦੀ ਹੋਈ ਆ?
ਯੂਰਪ ਦੀਆਂ ਜਿੰਨੀਆਂ ਕੰਟਰੀਆਂ ਨਾ, ਸਾਰਿਆਂ ਦੇ ਝੰਡੇ ਆ।
ਸਾਰੀਆਂ ਇੱਥੇ ਇਟਲੀ ਸਾਰੇ ਵਿੱਚ ਹੀ ਆ ਜਾਣੇ।
ਬਸ
ਇਟਲੀ, ਲੰਡਨ, ਸਾਰਾ ਕੁਝ ਵਿੱਚ ਹੀ ਆ।
ਇੱਥੇ ਬਣਾਇਆ ਇਹਨਾਂ ਨੇ ਮਿੰਨੀ ਯੂਰਪ।
ਉਹ ਕੱਲੇ ਇਟਾਲੀਅਨ।
ਜਿਹੜੇ ਜਿਹੜੇ ਹਨਾ ਕਿਸੇ ਵੀ ਕੰਟਰੀ ਦੀ ਕੋਈ ਫੇਮਸ ਜਗ੍ਹਾ ਹੈਗੀ ਆ, ਇਹਨਾਂ ਨੇ ਉਹ ਬਣਾਈ ਹੋਈ ਆ ਇੱਥੇ। ਜਿੱਦਾਂ ਟਾਵਰ ਬਣ ਗਿਆ, ਫਰਾਂਸ ਦਾ ਬਣਿਆ ਆ। ਅਲੱਗ-ਅਲੱਗ ਜਗ੍ਹਾ ਜਿਹੜੀਆਂ ਜੋ ਵੀ ਫੇਮਸ ਜਗ੍ਹਾ ਯੂਰਪ ਦੇ ਵਿੱਚ ਹੈਗੀਆਂ।
ਉਹ ਬਿਗ ਬੈਨ ਆ ਲੰਡਨ ਦਾ, ਲੰਡਨ ਦਾ ਬਿਗ ਬੈਨ।
ਹਾਂ, ਲੰਡਨ ਦਾ। ਅੱਛਾ, ਇਹ ਸਾਰੀਆਂ ਫੇਮਸ ਜਗ੍ਹਾ ਇਹਨਾਂ ਨੇ ਇੱਕੋ ਜਗ੍ਹਾ ਕਰਕੇ ਇਹਨਾਂ ਨੇ ਨਾ ਮਾਡਲ ਬਣਾ ਕੇ ਸਾਰਾ ਯੂਰਪ ਇੱਕ ਜਗ੍ਹਾ ਇਕੱਠਾ ਕੀਤਾ ਇਹਨਾਂ ਨੇ।
ਹਾਂਜੀ, ਸਾਰਾ ਯੂਰਪ ਇੱਕ। ਇਹ ਤੁਹਾਨੂੰ ਬਰਸਲ ਵਿੱਚ ਹੀ ਮਿਲੂਗਾ।
ਵਧੀਆ ਆ, ਇੱਕ ਜਗ੍ਹਾ ਬਣਾਇਆ ਦੇਖਣ ਨੂੰ ਬਰਸਲ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ।
ਕਹਿੰਦੀ ਇੰਗਲੈਂਡ ਵੀ ਤਾਂ ਸੀ।
ਡੇਨਮਾਰਕ ਤੇ ਕਿਹੜੀ ਇਹ ਚ ਕਰੰਸੀ ਆ ਤੇ ਕਿਹੜੇ ਸੰਨ ਵਿੱਚ ਇਹ ਯੂਰਪ ਯੂਨੀਅਨ ਚ ਰਲਿਆ ਸੀਗਾ?
ਅੱਛਾ,
ਤਿੰਨ ਵਿੱਚ ਰਲਿਆ ਸੀ। ਆ ਡੇਨਮਾਰਕ ਹੈ ਜੀ, ਸ਼ੁਰ
ਪਹਿਲਾਂ ਕਿਹੜਾ ਬਣਿਆ ਸਾਰਾ ਉਹ?
ਆਹ ਗਾਣੇ ਵੱਜਣ ਲੱਗ ਪੈਂਦੇ ਡੱਬੂ।
ਬੜੇ ਸਿਸਟਰ ਇੱਥੇ।
ਉਸ ਦੇਸ਼ ਦਾ ਮਿਊਜ਼ਿਕ ਵੱਜਣ ਲੱਗ।
ਆ ਆ ਜਾਨੀ ਕਿੱਥੇ ਦਾ ਆ?
ਉਹ ਇਟਲੀ ਜਗ੍ਹਾ ਆ। ਇਹ ਕੋਪਨਹਾਗਨ ਇਹ ਸ਼ਹਿਰ ਆ ਡੇਨਮਾਰਕ ਦਾ। ਕੋਪਨਹਾਗਨ ਜਿਹੜੀ ਉਹਨਾਂ ਦੀ ਕੈਪੀਟਲ ਆ ਡੇਨਮਾਰਕ ਦੀ। ਉਹ ਏਦਾਂ ਸ਼ਿਪਾਂ ਉੱਥੇ ਚੱਲਦੀਆਂ। ਆਹ ਪੁਰਾਣੇ ਘਰ ਉਹਨਾਂ ਦੇ। ਆਹ ਕੋਪਨਹਾਗਨ ਉਸ ਕੰਟਰੀ ਦਾ ਕੈਪੀਟਲ, ਕੋਪਨ ਕੋਪਨਹਾਗਨ ਕੈਪੀਟਲ ਆ।
ਉਹਦੇ ਕਸ਼ਤੀਆਂ ਵੀ ਇਹਦੇ ਨਾਲ ਹੀ ਚੱਲਦੀਆਂ ਨੇ।
ਆਹ ਸਾਰਾ ਉਹਨਾਂ ਨੇ ਸਿਸਟਮ ਕੀਤੇ ਉੱਧਰ ਘੁੰਮਦੀਆਂ। ਇੱਧਰ ਵੀ ਆ ਗਏ, ਸਵੀਡਨ ਵਿੱਚ ਆ ਜਾਓ। ਇਹ ਜੀ ਉੱਨੀ ਸੌ ਪਚਾਨਵੇਂ ਬਹੁਤ ਲੇਟ ਬਣਿਆ। ਯੂਰਪ ਚ ਦਸ ਮਿਲੀਅਨ ਬੰਦਾ ਰਹਿੰਦਾ ਸਵੀਡਨ।
ਸਵੀਡਨ
ਹਾਂਜੀ
ਦੇਖ ਲੈ, ਮੈਂ
ਉੱਨੀ ਸੌ ਬਵੰਜਾ ਚ।
ਨੀਦਰਲੈਂਡ। ਹਾਂਜੀ, ਆਮਸਟਰਡਮ ਇਹਦੀ ਕੈਪੀਟਲ ਆ। ਆ ਮਾਸਟਰਿਸ਼ ਬਣੇ ਹੋ ਆ ਸ਼ਹਿਰ। ਇਹ ਇਹਨਾਂ ਦੇ ਸਾਰੇ ਸ਼ਹਿਰ ਆ ਗਾਹਾਂ ਤੱਕ ਇਹਨਾਂ ਦੀ ਜਰਮਨੀ।
ਆ ਆ ਵਾਲੇ।
ਇਹ ਆ ਜੀ ਹਾਲੈਂਡ ਆ ਗਿਆ।
ਹਾਂ,
ਇਹ ਉਹ ਸਿਟੀ ਜਿੱਥੇ ਵਿੱਚ ਉਹ ਫਿਲਮ ਦੀ ਸ਼ੂਟਿੰਗ ਹੋਈ ਸੀਗੀ ਆਪਣੇ ਪੀਕੇ ਪੀਕੇ ਦੀ ਸ਼ੂਟਿੰਗ।
ਅੱਛਾ, ਪੀ ਕੇ ਪੀ ਕੇ ਫਿਲਮ ਦੀ ਸ਼ੂਟਿੰਗ।
ਹਾਂਜੀ, ਇਸ ਇਹ ਸਿਟੀ
ਅੱਛਾ, ਇੱਥੇ ਹੋਈ ਸੀ। ਇਹ ਇਹ ਕਿੱਥੇ? ਇੱਥੇ ਆ ਬੈਲਜੀਅਮ ਹੈ?
ਇਹ ਇੱਥੋਂ ਇੱਥੋਂ ਬਰਸਲ ਤੋਂ ਅੱਧੇ ਘੰਟੇ ਦਾ ਰਸਤਾ ਆ।
ਅੱਛਾ,
ਕਿਵੇਂ ਇੱਥੇ ਦਾ ਹੀ ਆ?
ਹਾਂਜੀ, ਇਹ ਇੱਥੇ ਦਾ ਹੀ ਹੈ, ਬਰਸਲ ਦੇ ਕੋਲੇ ਹੀ ਹੈ ਸ਼ਹਿਰ ਇਹ। ਇੱਥੇ ਉਹ ਪੀਕੇ ਫਿਲਮ ਦੀ ਹੋਈ ਸੀ ਸ਼ੂਟਿੰਗ। ਉਹਨਾਂ ਆਰਾਮ ਕਰ ਲਓ, ਦੋ ਮਿੰਟ ਬਹਿ ਲਓ।
ਬਹਿ ਲਓ, ਬਹਿ ਲਓ, ਬੈਠੋ।
ਸਾਰੇ ਆ ਸ਼ਿਪ ਦੇਖੋ ਵੀ ਆ ਮੋਰੇ ਕਿੰਗਡਮ ਆ ਜਾਣਾ ਆਪਣਾ।
ਇੰਗਲੈਂਡ ਆ।
ਇਹ ਨਾਲ ਨਾਲੇ ਵੀਹ ਸੌ ਵੀਹ ਤੇ ਕਰਤਾ ਉਹਨਾਂ ਨੇ,
ਹਾਂਜੀ, ਲਾ ਲਾ ਲਿਖਤਾ।
ਲਿਖਤਾ।
ਅੱਛਾ, ਉਹ ਪਿਛਲੀ ਵਾਰ ਨਹੀਂ ਲਿਖਿਆ ਸੀਗਾ।
ਉੱਨੀ ਸੌ ਤਿਹੱਤਰ ਚ ਰਲਿਆ ਸੀਗਾ।
ਆ ਨਾਲੇ ਇੱਧਰ ਦੇਖੋ ਭਾਜੀ, ਇੱਥੋਂ ਕਸਟਮਰ ਲੱਗਦਾ ਆ ਯੂਕੇ ਇੰਟਰ। ਇਹ ਵੀ ਇੱਕ ਘੁੰਮਣ ਵਾਲੀ ਜਗ੍ਹਾ ਹੈ ਇੱਥੇ ਪੈਰਿਸ 'ਚ।
ਹੂੰ
ਇਹਨੂੰ ਕਹਿੰਦੇ ਜੀ ਗੇਟ ਆਫ ਫਰਾਂਸ।
ਇੱਕ ਮੇਨ ਇੱਕ ਇਹ ਜਗ੍ਹਾ ਆ, ਇੱਕ ਉਹ ਟਾਵਰ ਹੈ, ਇਹਨੂੰ ਦੇਖਣ ਜਾਂਦੇ ਜ਼ਿਆਦੇ।
ਇਹ ਜੀ ਹਾਂਜੀ, ਜਾਂ ਫਰਾਂਸ ਦੀ ਇੱਕ ਆਹ ਚੀਜ਼ ਹੈ, ਇਹਨੂੰ ਵੀ ਦੇਖਣ ਜਾਂਦੇ।
ਹਾਂ,
ਇੱਕ ਆ ਸਾਡੇ ਪਿਛਲੇ ਪਾਸੇ ਆ ਦੋਮੋ, ਉੱਥੇ ਦਾ ਬਹੁਤ ਮਸ਼ਹੂਰ ਹੈ ਇਹ।
ਇਹ ਵੀ ਫਰਾਂਸ ਦਾ ਹੀ ਆ।
ਇਹ ਵੀ ਫਰਾ- ਇਹ ਵੀ ਪੈਰਿਸ 'ਚ ਆ। ਇਹ ਨਹੀਂ ਦੇਖਿਆ ਨਾ ਉਹਨੇ ਫਰਾਂਸ ਨਹੀਂ ਦੇਖਿਆ ਸੀ।
ਅੱਛਾ।
ਇਹ ਮਤਲਬ ਇੰਨੀ ਸੋਹਣੀ ਚੀਜ਼ ਬਣਾਈ ਆ ਉੱਥੇ ਇਹਦੇ ਪਰ ਇੱਕ ਤਾਂ ਫ੍ਰੀ ਇਹਦੇ ਵਿੱਚ ਤੁਸੀਂ ਉੱਪਰ ਜਾ ਕੇ ਵਿਊ ਬਹੁਤ ਪੈਰਿਸ ਦਾ ਵਧੀਆ ਆਉਂਦਾ ਆ।
ਅੱਛਾ ਜੀ।
ਬਹੁਤ ਉੱਚੀ ਜਗ੍ਹਾ ਤੇ ਬਣੇ ਹੋ ਪੈਰਿਸ 'ਚ ਇਹ।
ਏਅਰ ਫਰਾਂਸ।
ਹਾਂਜੀ, ਇਹ ਜੀ ਬਰਸਲ ਦਾ ਛੋਟਾ ਏਅਰਪੋਰਟ ਬਣਾਇਆ ਹੋਇਆ ਯੂਰਪੀਅਨ। ਤੁਹਾਨੂੰ ਇਹਦੇ ਵਿੱਚ ਇੱਕ ਛੋਟਾ ਦਿੱਤੇ ਹੋਇਆ ਲੁੱਕ ਵੀ ਕਿੱਦਾਂ ਏਅਰਪੋਰਟ ਤੇ ਹੁੰਦੀ ਹੈ।
ਹਾਂ,
K L M Turkish airline.
ਆਹ ਤਾਂ ਸਾਰੇ ਜਹਾਜ਼ ਖੜੇ ਕੀਤੇ ਹੋ ਆ।
ਲੰਡਨ ਇੱਕ ਸ਼ਹਿਰ ਆ, ਛੋਟਾ ਜਿਹਾ ਸ਼ਹਿਰ, ਕਸਬਾ ਜਿੱਦਾਂ ਕਹਿ ਲਓ।
ਫਰਾਂਸ ਦਾ।
ਫਰਾਂਸ ਦਾ ਜਿੱਦਾਂ ਛੋਟਾ ਜਿਹਾ ਪਿੰਡ ਕਹਿ ਲਓ।
ਅੱਛਾ।
ਬਹੁਤ ਪੁਰਾਣਾ ਮਤਲਬ। ਆ ਜੀ ਇੱਧਰ ਆਓ ਜੀ, ਪੁਰਤਗਾਲ ਆ। ਪੁਰਤਗਾਲ ਲਿਸਾਬਨ, ਇਹ ਲਿਸਾਬਨ ਆ। ਦਸ ਮਿਲੀਅਨ ਬੰਦੇ ਰਹਿੰਦੇ ਇੱਥੇ।
ਅੱਛਾ, ਪੁਰਤਗਾਲ ਆ।
ਪੁਰਤਗਾਲ ਦਾ ਉਹ ਬਣਿਆ ਜੀ,
ਸੀਬੋਰਡ।
ਆ ਸਾਰਾ ਪੁਰਤਗਾਲ ਹੀ ਆ।
ਹਾਂਜੀ, ਇਟਲੀ ਦੇ ਇਹ ਆਹ ਲਿਖਿਆ ਜੀ ਪੀਜ਼ਾ। ਇੱਥੇ ਖੜੋ ਤੇ ਮੈਂ
Ik dacht altijd dat ik de anders het zeg maar nee, inderdaad.
ਐਲਾ ਦੀ ਹੈ। ਇਹ ਵੀ ਛੋਟੀ ਜੀ ਕੰਟਰੀ ਹੈ। ਇਹ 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 ਨਹੀਂ, ਇਹ ਗ੍ਰੀਸ ਹੈ ਜੀ।
ਆਹ ਦੇਖ।
ਗ੍ਰੀਸ, ਇਹ ਗ੍ਰੀਸ ਹੈ ਜੀ। ਐਥਨ ਸ਼ਹਿਰ ਬਹੁਤ ਮਸ਼ਹੂਰ ਸ਼ਹਿਰ ਹੈ
ਉਹ ਅੱਛਾ, ਠੀਕ ਹੈ, ਜਿਹੜਾ ਸਾਰਾ ਵਾਈਟ ਜਿਹਾ ਬਣਿਆ।
ਐਥਨ। ਇਹ ਬਹੁਤ ਵਧੀਆ ਕੰਟਰੀ ਹੈ ਜੀ ਗ੍ਰੀਸ।
ਇਹ ਸਾਰਾ ਹੁਣ ਯੂਰਪ ਜਿੰਨਾ ਨਾ ਬਣਾਇਓ ਉਹਨਾਂ ਨੇ ਇੱਕ ਜਗ੍ਹਾ ਤੇ ਸਾਰਾ ਛੋਟਾ ਛੋਟਾ ਕਰਕੇ ਬਣਾਇਓ ਆ, ਪਰ ਬਣਾਇਆ ਸਾਰਾ ਬਹੁਤ ਵਧੀਆ। ਸਾਰਾ ਦੇਖਿਆ ਹੁਣ ਵਿੱਚ ਸਾਰੀਆਂ ਵੀਡੀਓ ਬਣੀਆਂ ਵੀ ਹੈ ਨਹੀਂ, ਵਿੱਚ ਕਈ ਰਹਿ ਵੀ ਗਈਆਂ। ਆਹ ਬੰਦੇ ਸਾਨੂੰ ਲਿਆਇਓ ਘੁਮਾਉਣ ਜਰਮਨ ਤੋਂ, ਚਰਨਜੀਤ ਸਿੰਘ ਚੰਨੀ ਹੋਣੀ। ਇਹ ਗਾਈਡ ਬਣਿਓ ਸਾਡਾ ਅੱਜ। ਬਾਕੀ ਹੁਣ ਚੱਲਦੇ ਆ ਮੇਨ ਸਿਟੀ ਦੇ ਵਿੱਚ, ਇੱਥੇ ਇਹਦੀ ਸਿਟੀ ਸੈਂਟਰ ਉਹ ਦੇਖਦੇ ਆ ਕੇ।
ਹਾਂਜੀ, ਇਹ ਹੈਗਾ ਜੀ ਬੈਲ- ਬੈਲਜੀਅਮ ਦੇ ਵਾਫਲ ਕਹਿੰਦੇ ਇਹਨਾਂ ਨੂੰ। ਇਹ ਇੱਕ ਅਲੱਗ-ਅਲੱਗ ਵੈਰਾਈਟੀਆਂ ਵਿੱਚ ਮਿਲਦੀਆਂ, ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਦਾ ਲੈ ਸਕਦੇ ਆ। ਇਹ ਤਾਜ਼ੇ ਬਣਾ ਕੇ ਦਿੰਦੇ ਆ ਯਾਰ। ਜਿੱਦਾਂ ਆਪਣੇ ਕਹਿ ਦਈਏ ਕੇਕ ਆ, ਇਹ ਇੱਕ ਤਰ੍ਹਾਂ ਦਾ ਇਹਨਾਂ ਦਾ ਬੈਲਜੀਅਮ ਦਾ ਕੇਕ ਆ।
ਚਲੋ ਖਾ ਕੇ ਟੇਸਟ ਕਰਕੇ ਦੇਖਦੇ ਆ।
ਇਹ ਬਰਸਲ ਦਾ ਇਹ ਸਾਈਨ ਹੈ ਜੀ ਇੱਥੇ ਦਾ।
ਬਰਸਲ ਦਾ ਇਹ ਸਾਈਨ ਆ।
ਬਰਸਲ ਦੀਆਂ ਸਾਰੀਆਂ ਚੀਜ਼ਾਂ ਜੋ ਆਹ ਫਰਾਈ ਇੱਥੇ ਦੇ ਮਸ਼ਹੂਰ ਆ।
ਅੱਛਾ,
ਹਾਂਜੀ, ਇਹ ਖਾਣ ਦਾ ਇੱਥੇ।
ਆ ਗਿਆ ਉਹ ਵਫਲ ਹਨਾ।
ਹਾਂ, ਇਹ ਵਾਫਲ ਆ ਇੱਥੇ ਦੇ ਮਸ਼ਹੂਰ। ਇਹ ਦੋ ਚੀਜ਼ਾਂ ਖਾਣ ਦੀਆਂ।
ਆਪਾਂ ਜਿਹੜਾ ਦੇਖ ਕੇ ਆਏ ਉਹ ਆ ਨਾ।
ਇਹ ਜੀ ਇੱਥੇ ਦਾ ਆ ਟਾਵਰ।
ਹਾਂਜੀ, ਆਹ ਜੀ ਬਰਸਲ ਦੇ ਸੈਂਟਰ ਹੈ ਬਿਲਕੁਲ। ਇਹਨੂੰ ਜਗ੍ਹਾ ਨੂੰ ਕਹਿੰਦੇ ਆ ਗ੍ਰੈਂਡ ਪੈਲੇਸ। ਇਹ ਮਤਲਬ ਰਾਜਿਆਂ ਦੇ ਟਾਈਮ ਦੀ, ਉਸ ਟਾਈਮ ਦੀ ਪੁਰਾਣੀ ਜਗ੍ਹਾ ਆ, ਜਦੋਂ ਰਾਜੇ ਹੁੰਦੇ ਸੀ ਬੈਲਜੀਅਮ 'ਚ। ਇਹ ਉਹਨਾਂ ਦੇ ਉਹ ਉੱਪਰ ਉਹ ਰਾਜੇ ਦਾ ਬਣਾਇਆ ਹੋਇਆ ਪੂਰਾ ਐਨ ਸੋਨੇ ਦਾ।
ਅੱਛਾ, ਜਿਹੜਾ ਗੋ- ਜਿਹੜਾ ਗੋਲਡਨ ਆ,
ਹਾਂਜੀ, ਗੋਲਡਨ। ਇਹ ਜਗ੍ਹਾ ਨੂੰ ਗੋਲਡਨ ਜਗ੍ਹਾ ਵੀ ਕਿਹਾ ਜਾਂਦਾ। ਗੋਲਡਨ ਦੇ ਸੋਨੇ ਮਕਾਨ ਇੱਥੇ ਬਣੇ ਹੋਏ ਆ ਸਾਰੇ ਸੋਨੇ ਦੇ। ਤੇ ਇੱਥੇ ਪ੍ਰੋਗਰਾਮ ਚੱਲ ਰਿਹਾ ਇਸ ਟਾਈਮ, ਆਪਣੇ ਸਿੰਗਰ ਲੱਗੇ ਹੋਏ ਨੇ ਇਹਨਾਂ ਦੇ, ਬੈਲਜੀਅਮ ਸਿੰਗਰ।
ਬੈਲਜੀਅਮ ਸਿੰਗਰ ਲੱਗੇ ਹੋਆ। ਨਹੀਂ, ਪਾਰਟੀਆਂ ਕਈ ਬੱਚੇ ਨਹੀਂ ਇਕੱਠੀਆਂ ਹੋਈਆਂ, ਇੱਕ ਇੱਧਰ ਪਾਰਟੀ ਇਕੱਠੀ ਹੋਈ ਆ।
ਤੇ ਆਹੋ,
ਮੈਂ ਕਹਿੰਦਾ ਮੁਕਾਬਲਾ ਹੀ ਚੱਲਦਾ ਇਹਨਾਂ ਦਾ।
ਇਹਨਾਂ ਦਾ ਆਪਸ ਹੀ ਚੱਲ ਰਿਹਾ ਲੱਗਦਾ ਮੈਨੂੰ ਤਾਂ, ਪਰ ਸਾਨੂੰ ਨਹੀਂ ਸਮਝ ਲੱਗਣੀ ਹੈਗੀ ਕਿਉਂਕਿ ਇਹ ਥੋੜੇ ਜਿਹੇ ਜ਼ਿਆਦਾ ਹੀ ਮਿਊਜ਼ੀਕਲ ਵਾਲੇ ਬੰਦੇ ਆ ਇਹ।
ਇਹ ਬੈਠੇ ਦਰਸ਼ਕ ਬਹੁਤ ਬੈਠੇ ਵੇ।
ਇਹ ਆਹੋ, ਇਹ ਕਹਿੰਦੇ ਜੀ ਆਪਣੇ ਗੁਰਦਾਸ ਮਾਨ ਜੀ ਆਪਣੇ ਆਏ ਹੋਏ ਨੇ ਬੈਲਜੀਅਮ ਵਾਲੇ। ਇਹਨਾਂ ਦਾ ਕੰਪੀਟੀਸ਼ਨ ਚੱਲਣਾ ਠਹਿਰ ਕੇ ਹੁਣੇ।
ਕਰੂਗੇ ਉੱਧਰੋਂ ਵੀ।
ਹੂੰ, ਉਹ ਵੀ ਰੈਡੀ ਹੋ ਰਹੇ, ਗਰਮ ਹੋ ਰਹੇ ਆ। ਆਹ ਜਿਹੜੀ ਬਿਲਡਿੰਗ ਆ ਨਾ, ਆਹ ਬਣੀ ਜੀ ਸੋਲਾਂ ਸੌ ਸਤਾਨਵੇਂ ਵਿੱਚ।
ਹਾਂ,
ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ ਸੀ ਉਸ ਟਾਈਮ, ਮਤਲਬ ਇੱਕ ਦੋ ਸਾਲ ਠਹਿਰ ਕੇ ਨੜਿਨਵੇਂ ਵਿੱਚ ਛਕਾਇਆ ਸੀ।
ਸੋਲਾਂ ਸੌ ਨੜਿਨਵੇਂ।
ਉਸ ਟਾਈਮ ਰਾਜੇ ਇੱਥੇ ਰਹਿੰਦੇ ਹੁੰਦੇ ਸੀਗੇ ਤੇ ਇਹਨਾਂ ਇਹਨਾਂ ਨੇ ਉਸ ਟਾਈਮ ਇਹ ਘਰ ਬਣਾਏ ਸੀਗੇ।
ਗੱਲ ਇਹ ਆ ਕਿ ਦੱਸਣ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਕਿ ਉਸ ਟਾਈਮ ਉਹਨਾਂ ਨੇ ਛਕਾਇਆ ਸੀ, ਇਹ ਬਿਲਡਿੰਗਾਂ ਉਸ ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ ਆ।
ਬਣੀਓ ਹਾਂ
ਇਹ ਦੇਖੋ ਅੱਜ ਤੱਕ ਕਿੰਨੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਨਾ ਸਾਰੀਆਂ।
ਆਪਣੇ।
ਇਹ ਤਾਂ ਸੋਲਾਂ ਸੌ ਸਤਾਨਵੇਂ ਦੀਆਂ, ਇਹ ਤੋਂ ਵੀ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਯੂਰਪ ਦੇ ਵਿੱਚ ਹੋਰ ਬਹੁਤ ਆ, ਤੇ ਇਹ ਲੋਕਾਂ ਨੇ ਸਾਰਾ ਸਾਂਭ ਸੰਭਾਲ ਕਰਕੇ ਰੱਖਿਆ ਆ। ਦੇਖੋ ਕਿੰਨੀ ਉੱਚੀ ਬਿਲਡਿੰਗ ਤੇ ਕਿੰਨੀ ਪੁਰਾਣੀ ਹੈ ਨਾ, ਬਹੁਤ ਸੰਭਾਲੀ ਹੋਈ ਇੰਨੀ ਪੁਰਾਣੀ ਬਿਲਡਿੰਗ ਇਹ ਹੈਗੀ ਆ। ਇੱਕ ਆ ਇੱਥੇ ਬੈਲਜੀਅਮ ਦੀਆਂ ਫਰਾਈ ਆ, ਬੜੀਆਂ ਮਸ਼ਹੂਰ ਆ ਇੱਥੇ ਦੀਆਂ ਨਾ। ਆ ਸਾਰੀ ਲਾਈਨ ਇਹਨਾਂ ਵਾਸਤੇ ਲੱਗੀ ਹੋਈ ਆ। ਦਿਲ ਤਾਂ ਸਾਡਾ ਹੀ ਬੜਾ ਸੀ ਖਾਂਦੇ, ਪਰ ਜੇ ਲਾਈਨ 'ਚ ਲੱਗ ਗਿਆ ਸਾਨੂੰ ਘੰਟਾ ਡੇਢ ਘੰਟਾ ਲਾਈਨ ਨੂੰ ਲੱਗ ਜਾਣਾ, ਟਾਈਮ ਸਾਡੇ ਕੋਲ ਨਾ ਗਈ, ਅੱਗੇ ਜਾਣਾ ਆਪਾਂ ਤਾਂ ਅਗਲੀ ਵਾਰ ਸਹੀ ਹੁਣ।
ਸ਼ਾਇਦ ਹੋਰ ਕੋਈ ਦੇਖ ਲੈਣੇ ਜੇ ਕੋਈ ਆਪਾਂ ਨੂੰ ਗਾਹਾਂ ਮਿਲਦੀ ਆ ਹੋਰ ਕੋਈ।
ਇਹ ਸਾਡਾ ਚਰਨਜੀਤ ਸਿੰਘ ਚੰਨੀ, ਇਹ ਸਾਨੂੰ ਘੁਮਾ ਰਿਹਾ। ਸਰਦਾਰ ਸਾਹਿਬ ਵੀ ਆ ਗਿਆ ਇੱਧਰ ਪਿੱਛੇ ਇੱਕ।
ਪਤਾ ਹੋਣਾ ਕਿੰਨਾ ਟਾਈਮ ਲੱਗਦਾ ਆ।
ਹਾਂ, ਇਹਨਾਂ ਸਕਿੰਟਾਂ ਕਿੰਨਾ
ਚਲੋ ਇਹ ਕੁਛ ਕਲਾ ਤਾਂ ਕਰਦਾ ਜੇ ਲੈਣ ਵੀ ਆਓ।
ਕਲਾਬਾਜੀ ਆ, ਹਾਂ, ਇਹ ਮਿਹਨਤ ਕਰਦਾ ਬੰਦਾ।
ਕਿੰਨੀਆਂ? ਪੰਜ
ਵੱਖ ਵੱਖ ਪਾਸੇ ਨੇੜਦਾ, ਵੱਖ ਵੱਖ ਪਾਸੇ ਨੇੜਦਾ।
ਹੈ। ਹੱਥ ਵਾਲੇ ਦੇਖਦੇ ਨਹੀਂ, ਹੱਥ ਚ ਦੇਖਦੇ ਕਿ ਨਹੀਂ?
ਮੈਨੂੰ ਥੋੜਾ ਪਤਾ ਕਿੱਥੇ ਨੂੰ ਆਉਣਗੇ।
ਇਹ ਲੰਬਾ ਜਿਹਾ ਛੇ ਲੈ ਲਈਆਂ।
ਛੇ ਛੇ ਬੋਲਾਂ ਹੋ ਗਈਆਂ ਉਹਦੇ।
ਪਾਲੇ ਦਿੰਦੇ ਨਾਲ।
ਇਹ ਵੀ ਕਲਾ ਜੀ ਇੱਥੇ ਦੀ।
ਹਾਂ, ਇਹ ਵੀ ਕਲਾ ਹੀ ਹੈ ਬੰਦੇ ਦੀ, ਇਹਦਾ ਛੇ ਬੋਲਾਂ ਖੇਡਦਾ।
ਇੱਧਰ ਨੂੰ ਨਹੀਂ, ਉਹ ਹੋਰ ਪਾਸੇ ਨੂੰ ਜਾਂਦੇ ਆ।
ਇਹ ਆਪਾਂ ਆ ਗਏ ਹੁਣ ਬੈਲਜੀਅਮ ਤੋਂ ਹਾਲੈਂਡ।
ਇਹ ਸਿੱਧਾ ਜਰਮਨ ਨੂੰ ਜਾਂਦਾ।
ਇਹ ਹੁਣ ਆਪਾਂ ਜਾਵਾਂਗੇ ਇੱਥੋਂ ਸਿੱਧੇ ਜਰਮਨ ਨੂੰ, ਹਨਾ।
ਅੱਜ ਸਾਰਾ ਦਿਨ ਘੁੰਮ ਕੇ ਬੈਲਜੀਅਮ ਹੁਣ ਪਹੁੰਚ ਗਏ ਆਪਾਂ ਜਰਮਨ, ਮੁੜ ਕੇ ਆਪਣੇ ਘਰ। ਤੇ ਇੱਥੇ ਕਰਦੇ ਬਲੌਗ ਦੀ ਸਮਾਪਤੀ ਤੇ ਮਿਲਦੇ ਆ ਕੱਲ੍ਹ ਨੂੰ ਫੇਰ ਨਵੀਂ ਵੀਡੀਓ ਨਾਲ।